ਡਿਟੇਲ ਤੁਹਾਡੀ ਸਾਰੀ ਹੈ ਮੇਰੇ ਕੋਲੇ।
ਜੀ ਵੀਰ ਜੀ।
ਠੀਕ ਹੈ।
ਜੀ।
ਗੱਲ ਇੱਦਾਂ ਹੈਗੀ ਹੈ ਕਿ ਬੰਦਿਆਂ ਕੋ ਮੈਨੂੰ ਪਤਾ ਵੀ ਤੇਰੀ ਪਹੁੰਚ ਵੀ ਬਹੁਤ ਹੈ, ਤੇਰੀ ਪਹੁੰਚ ਐਮ ਐਲ ਏ ਨਾਲ ਆ, ਠੀਕ ਹੈ। ਤੇਰੀ ਸਾਰੀ ਡਿਟੇਲ ਕਢਾਈ ਬੈਠਾ, ਤੂੰ ਫੋਨ ਨਹੀਂ ਨਾ ਚੱਕਦਾ ਗਾ, ਨਾ ਚੱਕ।
ਹਾਂਜੀ। ਠੀਕ ਹੈ ਜੀ।
ਠੀਕ ਹੈ।
ਠੀਕ ਹੈ।
ਰੁਪਈਆ ਪੰਜਾਹ ਲੱਖ ਰੁਪਈਆ ਚਾਹੀਦਾ, ਸਮਝ ਗਿਆ?
ਕੌਣ ਬੋਲ ਰਹੇ ਤੁਸੀਂ ਵੀਰ ਜੀ?
ਤੇ ਜਿੱਥੇ ਮਰਜ਼ੀ, ਮੈਂ ਜਿਹੜਾ ਮਰਜ਼ੀ ਬੋਲਦਾ ਹਾਂ ਯਾਰ, ਤੂੰ ਉਹ ਤੋਂ ਕੀ ਲੈਣਾ, ਤੇਰੇ ਕੋਲੇ ਨੰਬਰ ਆ ਗਿਆ ਨਾ।
ਹਾਂਜੀ।
ਠੀਕ ਹੈ। ਪੰਜਾਹ ਲੱਖ ਰੁਪਈਆ ਚਾਹੀਦਾ, ਤੇਰੀ ਡਿਟੇਲ ਹੈਗੀ ਮੇਰੇ ਕੋਲੇ ਸਾਰੀ। ਤੇਰੀ ਘਰ ਵਾਲੀ ਦਾ ਨਾਮ ਮਲਕੀਤ ਕੌਰ, ਠੀਕ ਹੈ।
ਜੀ। ਜੀ।
ਅਟਾਰੀ ਦੇ ਆ ਤੁਸੀਂ,
ਜੀ।
ਸਮਝ ਗਿਆ? ਕੋਕਾ ਕੋਲਾ ਦਾ ਤੁਸੀਂ ਕੰਮ ਕਰਦੇ, ਸਕੂਲ ਆ ਤੇਰਾ ਤੇ ਤੇਰੀ ਘਰ ਵਾਲੀ ਉੱਥੋਂ ਦੀ ਪ੍ਰਿੰਸੀਪਲ ਆ।
ਜੀ। ਤੇ ਵੀਰ ਤੇ ਵੀਰ ਜੀ ਮੈਂ ਦੇਖੋ ਮੇਰੀ ਗੱਲ
ਤੇ ਤੇਰੇ ਭਰਾ ਜਿਹੜਾ ਤੇਰਾ ਸਾਲਾ ਹੈ, ਸਾਲਾ, ਮੇਰੀ ਗੱਲ ਪੰਜਾਬੀ ਚ ਸੁਣ ਲੈ।
ਹਾਂਜੀ।
ਮੇਰੇ ਕੋਲੇ ਸਾਰੀ ਡਿਟੇਲ ਆ। ਤੈਨੂੰ ਦੋ ਜੇ ਦੋ ਦਿਨ ਫੋਨ ਨਹੀਂ ਕਰਿਆ ਨਹੀਂ ਸੀ ਨਾ, ਤੇ ਉਹਦਾ ਇਹੀ ਕਾਰਨ ਸੀਗਾ, ਤੈਨੂੰ ਫੋਨ ਨਹੀਂ ਕਰਿਆ ਸੀਗਾ।
ਹਾਂਜੀ। ਜੀ।
ਤੈਨੂੰ ਡਿਟੇਲ ਦੱਸਤੀ ਆ।
ਜੀ।
ਪੰਜਾਹ ਲੱਖ ਰੁਪਏ ਚਾਹੀਦਾ, ਦੋ ਦਿਨਾਂ ਦਾ ਟਾਈਮ ਦਿੱਤਾ।
ਜੀ।
ਠੀਕ ਆ। ਕਿਸੇ ਗਲਤ ਫਹਿਮੀ ਚ ਨਾ ਰਹੀਂ ਕਿ ਮੈਂ ਪੁਲਿਸ ਕੋਲੇ ਜਾਊਂਗਾ ਜਾਂ ਤੇਰੀ ਕੋਈ ਪੁਲਿਸ ਮਦਦ ਕਰੂਗੀ।
ਜੀ। ਜੀ। ਪਰ ਵੀਰ ਜੀ ਮੇਰੀ ਗੱਲ ਸੁਣੋ, ਮੈਂ ਪੰਜਾਹ ਲੱਖ ਰੁਪਈਆ ਕਿੱਥੋਂ ਦੇਵਾਂ, ਕਾਹਦਾ ਦੇਵਾਂ?
ਠੀਕ ਹੈ। ਮੈਂ ਕੋਈ ਗੱਲ ਨਹੀਂ ਸੁਣੀ, ਮੇਰੀ ਸੁਣ ਲਓ ਜੀ ਗੱਲ।
ਜੀ।
ਫਿਰੋਜ਼ਪੁਰ ਕੀ ਹੋਇਆ ਸਾਰਿਆਂ ਨੂੰ ਪਤਾ ਨਾ।
ਨਹੀਂ ਵੀਰੇ, ਮੈਨੂੰ ਨਹੀਂ ਇਹ ਪਤਾ।
ਠੀਕ ਹੈ, ਨਹੀਂ ਪਤਾ ਅਖਬਾਰ ਪੜ੍ਹੋ, ਠੀਕ ਹੈ, ਖਬਰਾਂ ਸੁਣੋ। ਬਾਅਦ ਦੇ ਵਿੱਚ ਤੁਹਾਡੇ ਵਰਗੇ ਦੇ ਨਾ ਜਿਹੜੇ ਨਾਲ ਦੇ ਸੱਜਣ ਹੁੰਦੇ ਆ ਨਾ, ਫਿਰ ਉਹ ਇਹ ਕਹਿੰਦੇ ਹੁੰਦੇ ਵੀ ਪਰਿਵਾਰ ਦਾ ਕੀ ਕਸੂਰ ਸੀਗਾ।
ਪਰ ਵੀਰ ਜੀ ਮੇਰੀ ਗੱਲ ਸੁਣੋ, ਮੈਨੂੰ ਤੁਸੀਂ ਬੋਲਦੇ ਕੌਣ ਜੀ, ਮੈਨੂੰ ਉਹ ਤੇ ਦੱਸੋ।
ਮੇਰੇ ਮੇ- ਯਾਰ ਮੈਂ ਤੁਹਾਨੂੰ ਦੱਸੀ ਜਾਂਦਾ, ਚੋਪੜਾ ਗੱਲ ਕਰਦਾ, ਤੂੰ ਉਹ ਤੋਂ ਕੀ ਲੈਣਾ, ਨਾ ਤੈਨੂੰ ਦੱਸਤਾ ਵੀ ਠੀਕ ਹੈ, ਪੂਰਾ ਨਾਂ ਵੀ ਤੈਨੂੰ ਦੱਸ ਦੂੰਗਾ।
ਜੀ।
ਬੰਦਿਆਂ ਕੋ ਤੈਨੂੰ ਇੱਕ ਚੀਜ਼ ਕਹਿਤੀ ਆ ਕਿ ਪੈਸੇ ਚਾਹੀਦੇ ਨੇ ਪੰਜਾਹ ਲੱਖ ਰੁਪਈਆ, ਜਿੱਥੇ ਮਰਜ਼ੀ ਭੱਜ ਲੈ, ਤੇਰੇ ਤੋਂ ਲੈਣੇ ਆ ਤੇ ਮੈਨੂੰ ਲੈਣੇ ਆਉਂਦੇ ਆ, ਠੀਕ ਆ। ਤੇ ਜਿੱਥੇ ਤੂੰ ਕਹੇਗਾ ਨਾ ਤੈਨੂੰ ਟੱਕਰੂੰਗਾ, ਤੇਰੇ ਤੇਰੇ ਪਰਿਵਾਰ ਨੂੰ ਵੀ ਜਿੱਥੇ ਕਹੇਗਾ ਘਰੇ ਵੜ ਕੇ ਟੱਕਰੂੰਗਾ।
ਵੀਰ ਜੀ।
ਤੇ ਜੇ ਹੋਰ ਡਿਟੇਲ ਜੇ ਹੋਰ ਡਿਟੇਲ ਚਾਹੀਦੀ ਹੋਈ ਤਾਂ ਉਹ ਵੀ ਦੇ ਦੂੰਗਾ ਤੈਨੂੰ, ਇੰਨੀ ਦੇਤੀ ਹੈ, ਹੋਰ ਵੀ ਦੇ ਦੂੰਗਾ, ਠੀਕ ਹੈ।
ਜੀ। ਜੀ।
ਸਮਝ ਗਿਆ ਨਾ?
ਜੀ। ਮੈਨੂੰ ਸੈਂਡ ਕਰ।
ਕੋਲਾ ਦਾ ਡੈਂਪ, ਕੋਕਾ ਕੋਲਾ ਦਾ ਕਾਰੋਬਾਰ ਕਰਦਾ ਔਰ ਇੱਕ ਸੰਸਥਾ ਦਾ ਸਕੂਲ ਚਲਾਉਂਦਾ। ਜੋ ਤੁਸੀਂ ਦੇਖ ਹੀ ਰਹੇ ਕਿ ਅੱਜ ਦੇ ਜੋ ਹਾਲਾਤ ਹੋਏ ਆ, ਆਏ ਦਿਨ ਆਏ ਦਿਨ ਫਰੌਤੀਆਂ ਦੀਆਂ ਧਮਕੀਆਂ ਆਉਂਦੀਆਂ, ਜੇ ਫਰੌਤੀਆਂ ਨਹੀਂ ਦਿੱਤੀਆਂ ਜਾਂਦੀਆਂ ਤੇ ਲੋਕਾਂ ਨੂੰ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ। ਉਹੀ ਕੰਮ ਮੇਰੇ ਨਾਲ ਹੋਇਆ, ਮੈਨੂੰ ਇੱਕ ਹਫ਼ਤੇ ਤੋਂ ਧਮਕੀਆਂ ਆ ਰਹੀਆਂ ਸੀ। ਔਰ ਠੀਕ ਹੈ, ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਵੀ ਆ ਕਿ ਉਹਨਾਂ ਨੇ ਸਿਕਿਉਰਿਟੀ ਦਿੱਤੀ ਹੋਈ ਆ, ਬਾਹਰ ਲਾਈ ਹੋਈ ਆ। ਔਰ ਮੈਂ ਅੰਦਰ ਆਪਣੇ ਘਰ ਦੇ ਵਿੱਚ ਇੱਕ ਜੇਲ੍ਹ ਵਾਂਗੂ, ਆਪਣਾ ਬੱਚਾ ਸਕੂਲੋਂ ਢਾਹ ਕੇ, ਮੇਰੀ ਵਾਈਫ ਪ੍ਰਿੰਸੀਪਲ ਆ, ਸਕੂਲ 'ਚ ਨਹੀਂ ਜਾ ਰਹੀ, ਉਹ ਵੀ ਬੱਚਿਆਂ ਦੀ ਪੜ੍ਹਾਈ ਦਾ ਕੰਮ ਖਰਾਬ ਹੋ ਰਿਹਾ ਔਰ ਅੰਦਰੇ ਅੰਦਰ ਘੁੱਟ ਰਹੀ।
ਜਿਹੜੀ ਜਿਹੜੀ ਧਮਕੀ ਆ ਰਹੀ ਹੈ, ਕਿੰਨਾ ਬੰਦਿਆਂ ਵੱਲੋਂ ਆ ਰਹੀ ਹੈ?
ਇਹ ਬਾਹਰ ਦੇ ਨੰਬਰ ਤੋਂ ਆ ਰਹੀ ਆ ਔਰ ਜੋ ਵੀ ਕੁਛ ਹੈਗਾ ਨਾ ਸ਼ਾਇਦ ਪੁਲਿਸ ਨੂੰ ਪਤਾ ਵੀ ਉਹਨਾਂ ਕੀ ਟਰੇਸ ਕੀਤਾ।
ਵੀਡੀਓ ਕਾਲ ਆ ਰਹੀ ਹੈ ਕਿ ਕਿਦਾਂ, ਨੈਟ ਕਾਲਿੰਗ ਆ ਰਹੀ ਹੈ?
ਨਹੀਂ, ਨੈਟ ਕਾਲਿੰਗ ਆ ਰਹੀ, ਨੈਟ ਕਾਲਿੰਗ ਆ ਰਹੇ, ਕਾਲਿੰਗ ਕਰ ਰਹੇ ਆ, ਕਾਲ ਕਰ ਰਹੇ ਬਾਰ-ਬਾਰ। ਪਹਿਲਾਂ ਤਾਂ ਮੈਨੂੰ ਕਾਫੀ ਪਹਿਲਾਂ ਵੀ ਕਾਲਾਂ ਆਉਂਦੀਆਂ ਸੀ, ਪਰ ਮੈਂ ਚੁੱਕਦਾ ਨਹੀਂ ਹੁੰਦਾ ਬਾਹਰ।
ਕੀ ਕਹਿੰਦੇ ਕੀ ਹੈ?
ਮੈਨੂੰ ਪਹਿਲਾਂ ਪੰਜਾਹ ਲੱਖ ਰੁਪਏ ਦੀ ਜਿਹੜਾ ਇਹਨਾਂ ਨੇ ਫਰੌਤੀ ਮੰਗੀ ਸੀ ਜੀ, ਔਰ ਜਿਸ ਦੇ ਵਿੱਚ ਮੈਂ ਜ਼ਿਆਦਾ ਉਹਨਾਂ ਨੂੰ ਹਾਂ ਨਾ ਦਾ ਕੋਈ ਜਵਾਬ ਨਹੀਂ ਦਿੱਤਾ। ਫਿਰ ਫੋਨ ਨਾ ਚੁੱਕਣ ਦੇ ਉੱਤੇ ਉਹਨਾਂ ਨੇ ਕਿਹਾ ਵੀ ਕਾਕਾ ਤੇਰਾ ਹੁਣ ਦਿਮਾਗ ਸੈੱਟ ਕਰਨਾ ਹੀ ਕਰਨਾ ਹੈ। ਤੇ ਕੱਲ ਰਾਤ ਮੈਨੂੰ ਫੇਰ ਕਾਲ ਆਉਂਦੀ ਆ, ਕੱਲ ਕੱਲ ਰਾਤ ਮੈਨੂੰ ਕੱਲ ਰਾਤ ਮੈਨੂੰ ਫੇਰ ਕਾਲ ਆਉਂਦੀ ਆ।
ਇੱਕ ਮਿੰਟ ਯਾਰ।
ਉਸ ਦੇ ਵਿੱਚ ਉਹ ਕਹਿੰਦਾ ਵੀ ਮੈਂ ਖੁਦ ਖੁਦ ਜਿਹੜਾ ਆਮ ਆਦਮੀ ਪਾਰਟੀ ਦਾ ਅਟਾਰੀ ਹਲਕੇ ਦਾ ਵਪਾਰ ਮੰਡਲ ਦਾ ਪ੍ਰਧਾਨ ਆ, ਅਸੀਂ ਆਮ ਆਦਮੀ ਪਾਰਟੀ ਵੱਲੇ ਸਭ ਤੋਂ ਅੱਗੇ ਲੱਗ ਕੇ ਜ਼ੋਰ ਲਾਇਆ। ਔਰ ਉਹ ਕਹਿੰਦਾ ਵੀ ਜ਼ੋਰ ਲਾ ਲਿਆ ਈ, ਤੁਹਾਡੇ ਐਮਐਲਏ ਨੇ ਵੀ ਜ਼ੋਰ ਲਾ ਲਿਆ ਲਾ ਲਿਆ ਪ੍ਰਸ਼ਾਸਨ ਨੇ ਕੱਖ ਨਹੀਂ ਮੇਰਾ ਕਰ ਸਕਦੇ। ਔਰ ਹੁਣ ਤੈਨੂੰ ਮੈਂ ਇਹ ਗੱਲ ਦੱਸਦਾ, ਭੱਜ ਲੈ ਜਿੰਨਾ ਭੱਜਣਾ ਹੀ, ਕਹਿੰਦਾ ਤੈਨੂੰ ਠੋਕਣਾ ਹੈ, ਤੇਰਾ ਪਰਿਵਾਰ ਠੋਕਣਾ, ਤੇਰਾ ਪੁੱਤ ਮਾਰਨਾ ਹੀ ਤੇ ਮਾਰਨਾ ਹੀ। ਔਰ ਇਹੀ ਗੱਲ ਮੈਂ ਫੇਰ ਵਾਰ-ਵਾਰ ਕਹਿਣਾ ਚਾਹੁੰਦਾ, ਉਹ ਇਹਨੂੰ ਗੈਂਗਸਟਰ ਨੂੰ ਗਾਲਾਂ ਵੀ ਕੱਢੀਆਂ, ਮੈਂ ਸਾਰਾ ਕੁਝ ਕੀਤਾ। ਔਰ
ਅੱਜ ਤੁ- ਅੱਜ ਤੁਸੀਂ ਲਾਈਵ ਹੀ ਹੋਏ ਇੱਥੇ?
ਹਾਂਜੀ
ਅੱਜ ਤੁਸੀਂ ਵੀਡੀਓ ਪਾਈ ਸੀ ਲਾਈਵ ਹੋ ਕੇ ਇੱਥੇ।
ਹਾਂਜੀ, ਉਹ ਉਹਨੂੰ ਡਿਲੀਟ ਕਰ ਦਿੱਤਾ ਗਿਆ ਸ਼ਾਇਦ, ਕਿਉਂਕਿ ਉਹਦੇ ਵਿੱਚ ਮੈਂ ਕੁਝ ਅਪਸ਼ਬਦ ਬੋਲ ਦਿੱਤੇ। ਮੇਰੀਆਂ ਧੀਆਂ, ਮੇਰੀਆਂ ਭੈਣਾਂ, ਮੇਰੇ ਬੱਚੇ ਪਿੰਡ ਦੇ ਨਾਲ ਸੀ, ਇਸ ਕਰਕੇ ਮੈਨੂੰ ਲੱਗਾ ਕਿ ਸ਼ਾਇਦ ਮੈਂ ਉਹ 'ਚ ਗਾਲਾਂ ਕੱਢੀਆਂ ਨੇ ਜੋ ਮੈਨੂੰ ਨਹੀਂ ਸੀ ਬੋਲਣਾ ਚਾਹੀਦਾ, ਇਸ ਕਰਕੇ ਮੈਂ ਉਹਨੂੰ ਡਿਲੀਟ ਕਰ ਦਿੱਤਾ।
ਕੋਈ ਲੱਗਦਾ ਪੁਰਾਣੀ ਰੰਜਿਸ਼ ਵੀ ਹੋ ਸਕਦੀ ਹੈ?
ਮੇਰੀ ਅੱਜ ਤੱਕ ਜੇ ਰੰਜਿਸ਼ ਹੁੰਦੀ ਤੇ ਆ ਸਾਰਾ ਪਿੰਡ ਮੇਰੇ ਅੱਧੀ ਕਾਲ ਤੇ ਇੱਥੇ ਖੜਾ ਨਾ ਹੁੰਦਾ। ਦੱਸਿਆ ਤੇ ਆਪਣਾ ਨਾਂ ਚੋਪੜਾ, ਤੇ ਚੋਪੜਾ ਹੋਇਆ ਨਹੀਂ, ਫੋਟੋ ਕਿਸੇ ਹੋਰ ਦੀ ਪਾਈ, ਤੁਹਾਨੂੰ ਵੀ ਪਤਾ ਹੁੰਦਾ ਜਿਹੜਾ ਉਹ ਆਪਣਾ ਨਾਂ ਨਹੀਂ ਸਹੀ ਦੱਸਦਾ। ਇਦਾਂ ਹੀ ਮੇਰੇ ਘਰ ਦੋ ਹਜ਼ਾਰ ਵੀਹ ਦੇ ਵਿੱਚ ਗੈਂਗਸਟਰਾਂ ਨੇ ਕੀਤਾ ਸੀਗਾ, ਪਰ ਉਹਨਾਂ ਨੇ ਨਾਂ ਤੇ ਜੱਗੂ ਭਗਵਾਨਪੁਰੀਏ ਦਾ ਲਿਆ ਤੇ ਨਿਕਲੇ ਕੋਈ ਹੋਰ। ਇਹ ਦੱਸਦੇ ਸੱਚਾਈ ਨਹੀਂ ਹੁੰਦੇ। ਪਹਿਲਾਂ ਵੀ ਮੇਰੇ ਨਾਲ ਹੋ ਚੁੱਕੀ, ਢਾਈ ਸਾਲ ਦਾ ਮੇਰਾ ਬੱਚਾ ਸੀ ਜੋ ਗਿਆਰਾਂ ਸਾਲਾਂ ਬਾਅਦ ਮਹਾਰਾਜ ਨੇ ਮੈਨੂੰ ਦਿੱਤਾ। ਔਰ ਇਸੇ ਆੜ ਦੇ ਵਿੱਚ ਇਸੇ ਆੜ ਦੇ ਵਿੱਚ ਉਹ ਕਰਦੇ ਨੇ ਕਿ ਵੀ ਇਹ ਜਿਹੜਾ ਅਟਾਰੀ ਦੇ ਵਿੱਚ ਕਾਰੋਬਾਰ ਚੰਗਾ, ਇਸੇ ਕਰਕੇ ਮੈਨੂੰ ਇਹ ਜਿਹੜਾ ਟਾਰਗੇਟ ਕੀਤਾ ਜਾਂਦਾ ਔਰ ਵਾਰ-ਵਾਰ ਬਣਾਇਆ ਜਾਂਦਾ।
ਆਮ ਆਦਮੀ ਪਾਰਟੀ ਸਰਕਾਰ ਬਣੀ, ਕਹਿੰਦੇ ਆਮ ਲੋਕਾਂ ਦੀ ਸਰਕਾਰ ਸੀ, ਲੋਕਾਂ ਦੀ ਹਿਫਾਜ਼ਤ ਵਾਸਤੇ ਬਣੀ ਸੀ, ਕਹਿੰਦੇ ਤੁਸੀਂ ਐਮਐਲਏ ਸਾਹਿਬ ਦੇ ਬਹੁਤ ਨੇੜੇ ਹੋ।
ਬਿਲਕੁਲ ਸੱਚ ਹੈ ਭਾਜੀ, ਜੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਮੈਂ ਤੇ ਆਮ ਆਦਮੀ ਪਾਰਟੀ ਦਾ ਅਟਾਰੀ ਹਲਕੇ ਦਾ ਪ੍ਰਧਾਨ ਹੈ, ਉਹ ਵੀ ਵਪਾਰੀਆਂ ਦਾ, ਤੇ ਮੇਰੇ ਨਾਲ ਆ ਕੁਝ ਹੋ ਰਿਹਾ। ਮੈਂ ਸਿਰਫ ਆਪਣੀ ਸਰਕਾਰ ਤੱਕ, ਤੁਹਾਡੇ ਮੀਡੀਆ ਦੇ ਥਰੂ ਆਪਣੇ ਸੀਐਮ ਤੱਕ ਆਵਾਜ਼ ਪਹੁੰਚਾਉਣਾ ਚਾਹੁੰਦਾ ਵੀ ਸਰ ਅਸੀਂ ਵੀ ਮੁਰਦਾਬਾਦ ਨਹੀਂ ਕਹਿੰਦੇ, ਆਮ ਆਦਮੀ ਪਾਰਟੀ ਜਿੰਦਾਬਾਦ ਹੀ ਕਹੀਦਾ। ਅੰਨੇ ਭਗਤ ਅਸੀਂ ਵੀ ਆ, ਪਰ ਹੁਣ ਮੇਰੇ ਘਰ ਤੇ ਬੀਤਣ ਡਈ ਜੀ, ਇਸ ਵਕਤ ਮੇਰੇ ਘਰ ਤੇ ਬੀਤਣ ਡਈ ਆ ਔਰ ਮੈਂ ਡਿਪਰੈਸ਼ਨ 'ਚ ਜਾ ਰਿਹਾ। ਚਾਰ ਦਿਨ ਤੋਂ ਸੁੱਤਾ ਨਹੀਂ, ਚਾਰ ਦਿਨ ਤੋਂ ਨੀਂਦ ਨਹੀਂ ਅੱਖਾਂ 'ਚ ਪਈ। ਮੇਰਾ ਛੋਟਾ ਜਿਹਾ ਬੱਚਾ ਸੱਤ ਸਾਲ ਦਾ ਨਿੱਕਾ ਜਿਹਾ ਪਲਾਸਟਿਕ ਦੀ ਰਫਲ ਇੱਥੇ ਰੱਖ ਕੇ ਪਿਸਤੌਲ ਸੌਣ ਦਿਆ, ਕਹਿੰਦਾ ਪਾਪਾ ਆਪਣੇ ਘਰ ਨੂੰ ਜੇਲ੍ਹ ਬਣਾਤਾ, ਆਪਾਂ ਨੂੰ ਹੁਣ ਜੇਲ੍ਹ ਹੋ ਗਈ ਆ। ਆ ਮੇਰੇ ਸੱਤ ਸਾਲ ਦੇ ਬੱਚੇ ਦੇ ਬਿਆਨ ਹੈ ਜੋ ਕਿ ਸਕੂਲ ਤੋਂ ਢਾਹ ਕੇ ਘਰ ਬਿਠਾਇਆ।
ਕਾਂਗਰਸੀਆਂ ਵੱਲੋਂ ਜਿਹੜਾ ਕੀ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਕਹਿੰਦੇ ਲਾਅ ਐਂਡ ਦੀ ਸਥਿਤੀ ਜਿਹੜੀ ਵਿਗੜ ਗਈ ਆ, ਆਮ ਲੋਕਾਂ ਦੇ ਹਾਲਾਤ ਮਾੜੇ ਹੋ ਗਏ ਨੇ, ਕਹਿੰਦੇ ਆਮ ਆਦਮੀ ਪਾਰਟੀ 'ਚ।
ਇਹ ਦੇਖੋ ਜੀ, ਇਹ ਤਾਂ ਜੱਗ ਜ਼ਾਹਰ ਆ।
ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਕੱਲਾ ਮੈਂ ਨਹੀਂ, ਪੂਰਾ ਤਰਨ ਤਾਰਨ ਜ਼ਿਲ੍ਹਾ ਵੇਖ ਲਓ ਜੋ ਹਾਲਾਤ ਇਸ ਵਕਤ ਹੁੰਦੇ ਨੇ। ਆਏ ਦਿਨ ਫਰੋਤੀ ਦੇ ਵੀ ਦਿੰਦੇ ਨੇ ਲੋਕ, ਕਿਉਂਕਿ ਡਰਦੇ ਨੇ। ਦੇ ਕੇ ਮਹੀਨੇ ਬਾਅਦ ਫਿਰ ਇੱਕ ਨੇ ਤੀਹ ਲੱਖ ਦਿੱਤੀ, ਦੇ ਕੇ ਦੋ ਕਰੋੜ ਰੁਪਈਆ ਤੋਂ ਮਹੀਨੇ ਬਾਅਦ ਦੂਜੇ ਗਰੁੱਪ ਨੇ ਮੰਗ ਲਿਆ। ਠੀਕ ਆ, ਕਿਸੇ ਨਾ ਕਿਸੇ ਨੂੰ ਉੱਠਣਾ ਪੈਣਾ। ਮੈਨੂੰ ਮੇਰੀ ਜਾਨ ਦੀ ਪਰਵਾਹ ਨਹੀਂ, ਕਿਉਂਕਿ ਜੇ ਜਾਨ ਦੀ ਪਰਵਾਹ ਹੁੰਦੀ ਤਾਂ ਮੈਂ ਵੀ ਪੈਸੇ ਦੇ ਦਿੰਦਾ ਇਹਨਾਂ ਨੂੰ। ਕੋਈ ਚੱਕਰ
ਅੱਜ ਅੱਜ ਹਲਕੇ ਦੇ ਪੂਰੇ ਲੋਕ ਪਹੁੰਚੇ ਨੇ, ਐਮਐਲਏ ਸਾਹਿਬ ਆਏ ਆ ਮੌਕੇ ਤੇ? ਐਮਐਲਏ ਸਾਹਿਬ ਨਹੀਂ ਆਏ ਹੋਏ?
ਆਏ ਆ ਜੀ, ਸੀ ਉਹ ਸਵੇਰ ਦੇ ਬੈਠੇ ਸੀ, ਇੱਥੋਂ ਹੋ ਕੇ ਜਾ ਚੁੱਕੇ ਨੇ।
ਕਿੱਥੇ ਆ? ਚਲੇ ਗਏ।
ਦੇਖੋ ਜੀ, ਮੈਂ ਨਾਂ ਤੇ ਨਹੀਂ ਕਿਸੇ ਦਾ ਲੈ ਸਕਦਾ, ਸ਼ੁਰੂਆਤ ਹੋ ਚੁੱਕੀ ਆ, ਦੇ ਵੀ ਚੁੱਕੇ ਆ, ਨਾਂ ਨਹੀਂ ਮੈਂ ਲੈਣਾ ਉਹਨਾਂ ਦੀ, ਕਿਉਂਕਿ ਉਹਨਾਂ ਦੀ ਆਪਣੀ ਮਜਬੂਰੀ ਹੋ ਗਈ।
ਕਿੰਨੇ ਕ ਬੰਦਿਆਂ ਨੇ ਬਲਕਿ ਹੁਣ ਤੱਕ ਆ ਚੁੱਕੀਆਂ
ਬਹੁਤ ਭਾਜੀ ਬਹਿ ਤੋਂ ਦਸ ਮਿੰਟ ਬਈ ਉੱਥੇ ਪਤਾ ਭਾਜੀ ਹੋਣੀ ਬਹਿਣ।
ਉਹ ਕੰਮ ਕਰਦੇ ਆਏ।
ਭਾਈ? ਹੁਣ ਤੱਕ ਕਿੰਨੇ ਕ ਬੰਦਿਆਂ ਨੂੰ ਫਰੋਤੀ ਅਹ, ਦੀ ਧਮਕੀਆਂ ਆ ਚੁੱਕੀਆਂ?
ਦੇਖੋ ਜੀ, ਧਮਕੀਆਂ ਅੰਦਰ ਅੰਦਰ ਤਾਂ ਕੋਈ ਬਾਹਰ ਕੱਢਦਾ ਨਹੀਂ, ਦੇਣ ਵਾਲਿਆਂ ਵੀ ਚੁੱਪ ਚਪੀਤੇ ਦੋ ਕੇ ਜਾਣਿਆਂ ਦਾ ਰੌਲਾ ਕੀ ਉਹਨਾਂ ਨੇ ਦੇ ਚੁੱਕੇ ਨੇ, ਪਰ ਮੈਂ ਨਹੀਂ।
ਸਿਕਿਉਰਿਟੀ ਮਿਲੀ ਆ?
ਬਿਲਕੁਲ ਜੀ, ਮਿਲੀ ਹੋਈ ਹੈ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਹੈ?
ਦੇਖੋ, ਪੁਲਿਸ ਆਪਣੇ ਇਹੀ ਕਹਿ ਰਹੇ ਕਿ ਅਸੀਂ ਜਲਦੀ ਤੋਂ ਜਲਦੀ ਇਸ ਨੂੰ ਕਰਾਂਗਾ, ਔਰ ਅਸੀਂ ਸਿਰਫ ਅੱਜ ਕੋਈ ਧਰਨਾ ਨਹੀਂ, ਅੱਜ ਸਿਰਫ ਤੁਹਾਡੇ ਮੀਡੀਆ ਦੇ ਥਰੂ ਪ੍ਰਸ਼ਾਸਨ ਤੱਕ, ਆਪਣੇ ਸੀਐਮ ਤੱਕ ਆਵਾਜ਼ ਪਹੁੰਚਾਉਣੀ ਸੀ। ਸਿਆਸੀ ਨਹੀਂ ਹੁਣ ਮੈਂ ਕਿਸੇ ਪਾਰਟੀ ਦੇ ਨਾਲ ਇਸ ਵਕਤ ਨਹੀਂ, ਮੈਂ ਛੱਡ ਚੁੱਕਾ, ਮੈਂ ਸਿਆਸਤ ਨਹੀਂ, ਮੈਂ ਕਾਰੋਬਾਰੀ ਹਾਂ। ਔਰ ਜੇ ਜੇ ਇਸ ਤਰ੍ਹਾਂ ਹੀ ਹਾਲਾਤ ਰਹੇ, ਇੰਡਸਟਰੀ ਪਹਿਲਾਂ ਪੰਜਾਬ ਨੂੰ ਨਹੀਂ ਆ ਰਹੀ, ਤੇ ਜੇ ਨਿੱਕੇ ਮੋਟੇ ਵਪਾਰੀ ਇਸ ਵਕਤ ਸਾਡੇ ਵਰਗੇ ਜੇ ਉਹ ਵੀ ਸੇਫ ਨਹੀਂ, ਤੇ ਅਸੀਂ ਵੀ ਕਾਰੋਬਾਰ ਫਿਰ ਬੰਦ ਕਰ ਦਾਂਗੇ।
ਪਰ ਕੀ
ਦਾਲ ਫੁਲਕਾ ਤੇ ਮਹਾਰਾਜ ਨੇ ਦੇ ਹੀ ਜਾਣਾ।
ਆਮ ਆਦਮੀ ਪਾਰਟੀ ਤੋਂ ਤੁਸੀਂ ਵਰਕਰ ਜੇ, ਤੇ ਜੇ ਤੁਹਾਡੇ ਨਾਲ ਇਸ ਤਰ੍ਹਾਂ ਦੇ ਹਾਲਾਤ ਹੋਣ ਲੱਗ ਪਏ ਤੇ ਆਮ ਲੋਕਾਂ ਦਾ ਕੀ ਬਣੂਗਾ?
ਇਸੇ ਲਈ ਤੇ ਅਸੀਂ ਇਕੱਠੇ ਹੋਏ ਹਾਂ। ਮੇਰੇ ਨੂੰ ਮੈਨੂੰ ਤੇ ਪੁਲਿਸ ਪ੍ਰੋਟੈਕਸ਼ਨ ਮਿਲੀ ਹੁੰਦੀ, ਮੈਂ ਗੱਲ ਨਾ ਕਰਦਾ, ਮੈਂ ਵੀ ਗਨਮੈਨ ਲੈ ਕੇ ਘੁੰਮੀ ਜਾਂਦਾ। ਗੱਲ ਉਹ ਨਹੀਂ, ਗੱਲ ਇੱਕ ਪੀੜ ਆ, ਪੀੜ ਆ ਵੀ ਜਿਹੜੇ ਲੋਕ ਜਿਹੜੇ ਲੋਕ ਬੋਲਣ ਨਹੀਂ ਡਰਦੇ ਦੇਈ ਜਾਂਦੇ, ਮੈਂ ਕਹਿੰਦਾ ਉਹਨਾਂ ਲਈ ਨਾਲ ਖੜੇ ਆ ਅਸੀਂ। ਮਰਨਾ ਹੈ, ਜੇ ਮੇਰੀ ਗੈਂਗਸਟਰਾਂ ਦੇ ਹੱਥੋਂ ਮੌਤ ਲਿਖੀ ਆ, ਮੈਨੂੰ ਡਰ ਨਹੀਂ ਹੋਣਾ। ਔਰ ਇਹ ਵੀ ਕਹਿੰਦੇ ਤੇਰਾ ਪੁੱਤ ਮਾਰਨਾ, ਬਸ ਇੱਕ ਫਰਿਆਦ ਗੈਂਗਸਟਰਾਂ ਨੂੰ ਜ਼ਰੂਰ ਕਹੂੰਗਾ, ਅਣਖੀ ਰਿਓ, ਮਾਰਿਓ ਜ਼ਰੂਰ, ਪਰ ਪਹਿਲਾਂ ਮੈਨੂੰ ਮਾਰਿਓ, ਉਸ ਤੋਂ ਬਾਅਦ ਮੇਰਾ ਪੁੱਤ ਮਾਰਿਓ। ਜਦੋਂ ਮੇਰਾ ਪੁੱਤ ਮੇਰਾ ਸੰਸਕਾਰ ਕਰ ਦੂਗਾ, ਬੇਸ਼ੱਕ ਮਾਰ ਦਿਓ। ਮੈਨੂੰ ਇਹੋ ਜਿਹਾ ਪਿਓ ਨਾ ਬਣਾਇਓ, ਇਹੋ ਜਿਹਾ ਕਿ ਮੇਰੀ ਆਤਮਾ ਇੱਥੇ ਭਟਕਦੀ ਰਹੇ ਤੇ ਮੈਂ ਆਪਣੇ ਹੱਥੀਂ ਆਪਣੇ ਪੁੱਤ ਨੂੰ ਸਾੜਾਂ ਜਿਹੜਾ ਗਿਆਰਾਂ ਸਾਲਾਂ ਬਾਅਦ ਦਿੱਤਾ। ਇਹ ਮੈਂ ਗੈਂਗਸਟਰਾਂ ਤੋਂ ਮੰਗ ਕਰਦਾ, ਕਿਉਂਕਿ ਪ੍ਰਸ਼ਾਸਨ ਨੂੰ ਵੱਡੇ ਗੈਂਗਸਟਰ ਨੇ ਆਹ ਹਾਲਾਤ ਹੋਇਆ। ਡਰ ਨਹੀਂ, ਡਰਦਾ ਨਹੀਂ, ਡਰ ਨਾਂ ਦੀ ਚੀਜ਼ ਮੇਰੇ ਵਿੱਚ ਨਹੀਂ ਹੈਗੀ। ਜੇ ਡਰਦਾ ਹੁੰਦਾ ਤਾਂ ਪੈਸੇ ਦੇ ਕੇ ਬਹਿ ਜਾਂਦਾ, ਪਰ ਨਹੀਂ, ਡਟ ਗਿਆ ਔਰ ਡਟਾਂਗਾ।
ਠੀਕ ਹੈ।
ਔਰ ਜੇ ਮੇਰੇ ਪਰਿਵਾਰ ਨੂੰ ਕੁਝ ਵੀ ਹੁੰਦਾ, ਮੇਰੇ ਪਰਿਵਾਰ ਨੂੰ ਕੁਛ ਹੁੰਦਾ, ਮੇਰਾ ਬੱਚਾ ਮੈਂ ਸਕੂਲ ਵੀ ਭੇਜਣਾ, ਮੈਂ ਡਰਾ ਕੇ ਨਹੀਂ ਰੱਖਾਂ, ਮੈਂ ਸਕੂਲ ਵੀ ਭੇਜਣਾ, ਔਰ ਮੈਂ ਪ੍ਰਾਈਵੇਟ ਸਿਕਿਉਰਿਟੀ ਵੀ ਆਪਣੀ ਰੱਖੀ ਹੋਈ ਹੈ, ਮੈਂ ਸਕੂਲ ਵੀ ਭੇਜਣਾ। ਰਾਹ 'ਚ ਮੇਰੇ ਮੇਰੇ ਪਰਿਵਾਰ ਨੂੰ ਕੋਈ ਮਾਰ ਦਿੰਦਾ ਹੈ, ਔਰ ਮੈਂ ਸੀਐਮ ਤੱਕ ਤੁਹਾਡੇ ਮੀਡੀਆ 'ਚ ਆਵਾਜ਼ ਪਹੁੰਚਾ ਦਿੱਤੀ ਆ। ਕੱਲ੍ਹ ਨੂੰ ਇਹ ਨਾ ਕਿਹੋ ਵੀ ਕਿਸੇ ਨੂੰ ਪਤਾ ਨਹੀਂ ਲੱਗਿਆ, ਦੱਸਿਆ ਨਹੀਂ, ਦੱਸ ਚੁੱਕਾ ਅੱਜ ਤੋਂ ਮੈਂ।
ਹਾਂਜੀ ਸਰ, ਕੀ ਹੈ ਜੀ ਮਾਮਲਾ ਜਿਹੜਾ ਇਹ ਫਰੋਤੀ ਮੰਗਣ ਦਾ, ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਭਾਜੀ ਇਹਨੂੰ ਇੱਕ ਫੋਨ ਆਇਆ ਸੀ ਕਿਸੇ ਅਨਨੋਨ ਨੰਬਰ ਤੋਂ, ਜਿਹੜਾ ਬਾਹਰ ਦਾ ਨੰਬਰ ਸੀ, ਜਿਹਦੇ ਮਤ- ਇਹਨਾਂ ਨੂੰ ਕਿਹਾ ਕਿ ਸਾਨੂੰ ਪੰਜਾਹ ਲੱਖ ਰੁਪਈਆ ਦਿਓ ਤੇ ਆਪਾਂ ਜਿਸ ਸੰਬੰਧੀ ਆਪਾਂ ਪਰਚਾ ਦਰਜ ਕਰ ਦਿੱਤਾ ਗਿਆ ਵਾ।
ਹੂੰ ਹੂੰ
ਤੇ ਇਹ ਨੰਬਰ ਆਪਾਂ ਸਾਈਬਰ ਸੈੱਲ ਵਾਲਿਆਂ ਦੀ ਮਦਦ ਦੇ ਨਾਲ ਆਪਾਂ ਟਰੈਕ ਕਰਨ ਡਏ ਹਾਂ ਕਿ ਇਹ ਨੰਬਰ ਕਿੱਥੋਂ ਕਾਲ ਆਈ ਹੈ, ਕਿਹੜੇ ਦੇਸ਼ ਤੋਂ ਆਈ ਆ ਜਾਂ ਕਿਹੜਾ ਬੰਦਾ ਇਹਦੇ ਬਿਹਾਈਂਡ। ਉਹਨੇ ਚਿਰ ਲਈ ਇਹਨੂੰ ਇੱਕ ਗਨਮੈਨ ਵੀ ਦੇ ਦਿੱਤਾ ਗਿਆ ਵਾ ਤੇ ਇਹਦੇ ਘਰ ਦੇ ਲਾਗੇ ਗਸ਼ਤੀ ਵੀ ਵਧਾ ਦਿੱਤੀ ਗਈ ਆ। ਪੁਲਿਸ ਆਪਣੇ ਕੰਮ ਲਈ ਬਿਲਕੁਲ ਤਤਪਰ ਆ ਤੇ ਜਲਦ ਤੋਂ ਜਲਦ ਬੰਦਾ ਗ੍ਰਿਫਤਾਰ ਕਰ
ਇਹ
ਸਰ, ਕੀ ਨਾਮ ਦੱਸਦਾ ਆਪਣਾ
ਲਿੱਤਾ ਜਾਊਗਾ।
ਮਾਮਲਾ ਪਹਿਲਾਂ ਕਿ ਜਾਂ ਹੋਰ ਹੀ ਇਸ ਦਾ ਮਾਮਲਾ ਸਾਹਮਣੇ ਆਇਆ ਅਟਾਰੀ ਹਲਕੇ ਚੋਂ?
ਗੈਂਗਸਟਰ ਜਿਹੜਾ?
ਨਹੀਂ, ਅਟਾਰੀ ਹਲਕੇ 'ਚ ਪਹਿਲਾਂ ਹੀ ਮਾਮਲਾ ਸਾਹਮਣੇ ਆਇਆ ਵਾ, ਪਹਿਲਾਂ ਅਟਾਰੀ ਹਲਕੇ 'ਚ ਕੋਈ ਮਾਮਲਾ ਸਾਹਮਣੇ ਨਹੀਂ ਆਇਆ ਜੀ।
ਸਰ, ਕੀ ਨਾਮ ਦੱਸਦਾ ਪਿਆ ਜਿਹੜਾ ਮੁੰਡਾ ਆਪਣਾ ਗੈਂਗਸਟਰ ਜਿਹੜਾ ਆਪਣਾ ਕਹਿ ਰਿਹਾ?
ਗੈਂਗਸਟਰ ਹਾਲੀ ਆਪਣਾ ਨਾਮ ਨਹੀਂ ਕੋਈ ਦੱਸਦਾ ਪਿਆ, ਉਹ ਬਸ ਇਹੀ ਕਹਿ ਰਿਹਾ ਕਿ ਮੈਨੂੰ ਤੁਸੀਂ
ਇੱਥੇ ਹੁਣੀ ਪਤਾ ਲੱਗਾ ਕਿ ਦੋ ਤਿੰਨ ਬੰਦੇ ਕਹਿੰਦੇ ਆਪਾਂ ਨੂੰ ਵੀ ਆਈਆਂ ਦੋ ਚਾਰ ਵਾਰੀ, ਪਰ ਪੁਲਿਸ ਨੇ ਹਾਲੇ ਤੱਕ ਕੋਈ ਸੁਣਿਆ।
ਪਰ ਨਹੀਂ, ਕਿਸੇ ਨੇ ਕੋਈ ਦਰਖਾਸਤ ਨਹੀਂ ਦਿੱਤੀ ਇਸ ਮੁਤਾਬਕ ਇਹਦੇ ਸੰਬੰਧੀ।
ਮੈਂ ਚਾਰ ਮਹੀਨੇ ਤੋਂ ਇੱਕ ਬੰਦੇ ਵੀ ਕਹਿ ਰਿਹਾ ਕਿ ਮੈਂ ਲੁੱਟਿਆ ਰਿਹਾ।
ਜੇ ਦਰਖਾਸਤ ਆਈ ਹੁੰਦੀ ਤਾਂ ਆਪਾਂ ਸੌ ਪਰਸੈਂਟ ਕਾਰਵਾਈ ਕਰਦੇ।
ਠੀਕ ਹੈ, ਹੁਣ ਅੱਗੇ ਸਰ ਆਪਣਾ ਇਹਨਾਂ ਦਾ ਕੀ ਕੀ ਹੈਗੀ ਆ ਚੱਲਣ ਦੀ ਕਾਰਵਾਈ?
ਇਹਦੀ ਅ, ਜਲਦ ਤੋਂ ਜਲਦ ਬੰਦਾ ਗ੍ਰਿਫਤਾਰ ਕਰਕੇ ਆਪਣਾ ਨੰਬਰ ਤੁਹਾਨੂੰ ਦੱਸ ਕੇ ਬੇਨਤੀ ਕੀਤੀ ਹੈ ਕਿ ਸਾਈਬਰ ਸੈੱਲ ਵਾਲਿਆਂ ਨੂੰ ਨੰਬਰ ਦੇ ਦਿੱਤਾ ਗਿਆ ਵਾ। ਜਲਦ ਤੋਂ ਜਲਦ ਉਹਦਾ ਰਜਿਸਟਰ ਕਰਕੇ ਕਿ ਕਿੱਥੇ ਦਾ ਨੰਬਰ ਹੈ ਜਾਂ ਉਹਦੇ ਨਾਲ ਕਿਹੜੇ ਇੱਥੇ ਲਿੰਕ ਹੈਗੇ ਨੇ ਜਿਹੜੇ ਬੰਦੇ ਨੂੰ ਇਨਫੋਰਮੇਸ਼ਨ ਦਿੰਦੇ ਨੇ ਜਾਂ ਜੋ ਜੋ ਉਹਦੇ ਨਾਲ ਹੈਗਾ ਵਾ ਉਹ ਕਰਕੇ।
ਸਰ, ਨੈਟ ਕਾਲਿੰਗ ਕਰਦੇ ਆ ਜਾਂ ਵੀਡੀਓ ਕਾਲਿੰਗ ਗੱਲ ਕਰਦੇ ਆ?
ਨਹੀਂ, ਨੈਟ ਕਾਲ।
ਨੈਟ ਕਾਲਿੰਗ ਕਰਦੇ ਆ। ਕਿੰਨੇ ਕੁ ਵਾਰੀ ਫੋਨ ਆ ਚੁੱਕੇ ਨੇ ਬੰਦੇ ਦਾ?
ਦੋ ਵਾਰੀ।
ਦੋ ਵਾਰੀ ਆ ਚੁੱਕੇ ਆ।
ਤੇ ਬਾਹਰੀ ਨੰਬਰ ਹੈ ਕਿ ਇੱਥੋਂ ਦਾ ਹੀ ਹੈ?
ਬਾਹਰ ਦਾ ਬਾਹਰ ਦਾ ਨੰਬਰ ਇੱਕ ਹੀ ਹੈ।
ਠੀਕ ਹੈ ਜੀ।